ਖੰਨਾ ਦੇ ਬੀਜਾ ਨੇੜੇ ਇੱਕ ਭਿਆਨਕ ਸੜਕ ਹਾਦਸਾ ਹੋਇਆ ਹੈ। ਪਟਿਆਲਾ ਜ਼ਿਲ੍ਹੇ ਦੇ ਲਾਸ਼ਕਣੀ ਪਿੰਡ ਤੋਂ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਲੈ ਕੇ ਜਾ ਰਹੇ ਟਰੈਕਟਰ ਟਰਾਲੀ ਨੂੰ ਕੈਂਟਰ ਦੇ ਨਾਲ ਟੱਕਰ ਹੋ ਗਈ। ਟਰਾਲੀ ਵਿੱਚ ਪੰਜ ਵਿਅਕਤੀ ਸਵਾਰ ਸਨ। ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ। ਚਾਰ ਲੋਕ ਗੰਭੀਰ ਰੂਪ ਨਾਲ ਜ਼ਖਮੀ ਨੇ। ਜ਼ਖਮੀ ਲੋਕਾਂ ਨੂੰ ਲੁਧਿਆਣਾ ਲਿਜਾਇਆ ਗਿਆ ਹੈ। ਮੌਕੇ ਤੇ ਮੌਜੂਦ ਚਸ਼ਮਦੀਦ ਨੇ ਦੱਸਿਆ ਕਿ ਲੋਕ ਜ਼ਖਮੀਆਂ ਦੀ ਮਦਦ ਕਰਨ ਦੀ ਬਜਾਏ ਵੀਡੀਓ ਬਣਾਉਣ ਲੱਗ ਪਏ ਸੀ।
ਦੇਖੋ, ਸਾਡੇ ਪਿੰਡ ਦਾ ਇਹ ਨੌਜਵਾਨ ਆ ਜੀ, ਬੜਾ ਬੜਾ ਸਧਾਰਨ ਜਿਹਾ, ਬੜਾ ਚੰਗਾ ਜਿਹਾ ਪਰਿਵਾਰ ਆ ਜੀ, ਨਾ ਕਿਸੇ ਨਾਲ ਬੈਰ, ਨਾ ਕਿਸੇ ਨਾਲ ਵਿਰੋਧ। ਅਸਲ ਸਾਡੇ ਪਿੰਡ ਦੇ ਨੌਜਵਾਨਾਂ ਦੀ ਭਾਵਨਾ ਕੀ ਸੀ? ਲੋੜਵੰਦਾਂ ਲਈ ਸਮੱਗਰੀ ਲੈ ਕੇ ਚੱਲੇ ਸੀ ਵੀ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਨੂੰ ਚੀਜ਼ਾਂ ਪਹੁੰਚਾਉਣ ਚੱਲੇ ਸੀਗੇ ਜੀ। ਪਰ ਜਾਂਦੇ ਜਾਂਦੇ ਜਿਹੜੀ ਘਟਨਾ ਜਿਹੜੀ ਵਾਪਰਦੀ ਆ ਨੇ, ਸਾਡੇ ਨਗਰ ਨੂੰ, ਸਾਡੇ ਇਲਾਕੇ ਨੂੰ ਹਿਲਾ ਕੇ ਰੱਖਤਾ, ਕਿਉਂਕਿ ਇੱਕ ਇਨਸਾਨ ਰੂਹ ਦਾ ਸੱਚਾ ਇੱਕ ਦੂਜਿਆਂ ਲਈ ਮਦਦ ਕਰਨ ਲਈ ਚੱਲੇ, ਉਹਦੇ ਨਾਲ ਐਡੀ ਘਟਨਾ ਵਾਪਰ ਜਾਵੇ ਤੇ ਫਿਰ ਜਿਹੜਾ ਇਨਸਾਨ ਦੀ ਜਿਹੜੀ ਮੌਤ ਹੁੰਦੀ ਆ ਸਾਡੇ ਭਰਾ ਦੀ, ਅਸਲ ਉਹਦੀਆਂ ਦੋ ਤਾਂ ਛੋਟੀਆਂ ਬੇਟੀਆਂ ਨੇ ਜੀ, ਬਿਲਕੁਲ ਛੋਟੀਆਂ ਨੇ, 5-5 6-6 ਸਾਲ ਦੀਆਂ, ਇੱਕ ਉਹਦਾ ਬੇਟਾ ਜੀ। ਅਸਲ ਹੁਣ ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖੋ, ਹੁਣ ਅਸੀਂ 15 ਦਿਨ ਹੜ੍ਹਾਂ ਚੋਂ ਘਰੇ ਨਹੀਂ ਆਏ ਤੇ ਸੇਵਾ ਕਰਦੇ, ਸਾਡੇ ਬੱਚੇ ਕਿਵੇਂ ਤਰਸਦੇ ਸੀ। ਹੁਣ ਤੁਸੀਂ ਇਹਨਾਂ ਦੇ ਬੱਚਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਫਾਦਰ ਨੇ ਘਰੇ ਹੀ ਨਹੀਂ ਆਉਣਾ। ਪਰ ਬੜੇ ਦੁੱਖ ਦੀ ਗੱਲ ਆ ਵੀਰੇ, ਇਹ ਜਾਂਚ ਹੋਣੀ ਚਾਹੀਦੀ ਆ ਵੀ ਕਿਉਂ ਟਰੱਕ ਹੀ ਕਿਉਂ ਸਾਡੀਆਂ ਟਰੇਲੀਆਂ 'ਚ ਵੱਜਦੇ ਨੇ।
ਇਹ ਪਿੰਡ ਲਚਕਾਣੀ ਤੋਂ ਹੜ੍ਹ ਪੀੜਤਾਂ ਵਾਸਤੇ ਜੋ ਰਾਸ਼ਨ ਦੀ ਸੇਵਾ ਲੈ ਕੇ ਜਾ ਰਹੇ ਸੀ, ਇਹਨਾਂ ਦੇ ਪਿੱਛੋਂ ਟਰੱਕ ਆ ਰਿਹਾ ਸੀ ਐਸਰ ਮਾਰਕਾ ਬਹੁਤ ਤੇਜ਼। ਇਹ ਤਾਂ ਆਪਦੀ ਨਾਰਮਲ ਸਪੀਡ ਤੇ ਜਾ ਰਹੇ ਸੀ, ਪਿੱਛੋਂ ਲਿਆ ਕੇ ਉਹਨੇ ਇੰਨੇ ਜ਼ੋਰ ਨਾਲ ਮਤਲਬ ਟਰਾਲੀ ਤੇ ਹਿੱਟ ਕੀਤਾ, ਟਰਾਲੀ ਨੂੰ ਮਤਲਬ ਇੱਦਾਂ ਪੁੱਠੀ ਕਰਕੇ ਮਾਰਿਆ। ਜੋ ਉਹਦੇ ਵਿੱਚ ਮਤਲਬ ਬੰਦੇ ਬੈਠੇ ਸੀਗੇ ਉਹ ਭਗਾ ਭਗਾ ਮਾਰੇ। ਇੱਕ ਉਹ ਟਰੱਕ ਦੇ ਥੱਲੇ ਆ ਗਿਆ ਵੀਰ, ਜਿਹਦੀ ਥੋੜ੍ਹੇ ਕੁ ਟਾਈਮ ਬਾਅਦ ਹਸਪਤਾਲ ਜਾਂਦੇ ਹੋਏ ਡੈਥ ਹੋ ਗਈ। ਬਹੁਤ ਮਾੜਾ ਹੋਇਆ, ਉਹਨੂੰ ਬਚਾ ਨਹੀਂ ਸਕੇ ਤੇ ਉਹਨਾਂ ਦੇ ਬਹੁਤ ਜ਼ਿਆਦਾ ਸੱਟ ਲੱਗ ਗਈ ਸੀਗੀ ਤੇ 2-3 ਇੰਜਰਡ ਨੇ ਬਹੁਤ ਜ਼ਿਆਦਾ। ਉਹਨਾਂ ਦੀ ਕਿਸੇ ਦਾ ਇੱਕ ਦਾ ਪੱਟ ਟੁੱਟ ਗਿਆ, ਇੱਕ ਦਾ ਮਤਲਬ ਬਾਂਹ ਟੁੱਟ ਗਈ। ਇਹ ਹੋਇਆ ਜੀ ਬੀਜੇ ਤੇ ਕਿਸ਼ਨਗੜ੍ਹ ਦੇ ਨੇੜੇ, ਮੇਨ ਹਾਈਵੇ GT road ਤੇ। ਹਾਂਜੀ, ਟਰਾਲੀ ਦੇ ਵਿੱਚ ਕੁੱਲ 6 ਤੋਂ 7 ਜਾਣੇ ਸੀ, ਬਾਕੀ ਜਿਹੜੇ 2-3 ਪਿੱਛੇ ਮੂੰਹ ਅੱਗੇ ਬੈਠੇ ਸੀ ਉਹ ਵੀ ਭਗਾ ਕੇ ਬਾਹਰ ਮਾਰੇ।
ਇਹ ਮੇਰਾ ਭਤੀਜਾ ਜੀ, ਪਿੰਡ ਲਚਕਾਣੀ ਤੋਂ, ਜ਼ਿਲ੍ਹਾ ਪਟਿਆਲਾ ਜੀ। ਇਹ ਕਈ ਦਿਨਾਂ ਤੋਂ ਪਿੰਡ ਤੋਂ ਸਿੱਧਾ ਇਕੱਠਾ ਕਰਕੇ, ਰਸਤ ਇਕੱਠੀ ਕਰਕੇ ਜਿਹੜੇ ਹੜ੍ਹਾਂ 'ਚ ਫਸੇ ਹੋਏ ਨੇ, ਹੜ੍ਹ ਪੀੜਤਾਂ 'ਚ ਫਸੇ ਹੋਏ ਨੇ, ਉਹਨਾਂ ਵਾਸਤੇ ਰਸਤ ਲੈ ਕੇ ਜਾ ਰਹੇ ਸੀ ਅੱਜ ਸਵੇਰੇ। ਰਾਤ ਮੈਨੂੰ ਵੀ ਕਿਹਾ, ਕਹਿੰਦਾ ਚਾਚਾ ਜੀ ਤੁਸੀਂ ਵੀ ਚੱਲੋ, ਤੇ ਮੈਂ ਕਿਹਾ ਵੀ ਮੈਂ ਨਹੀਂ ਜਾ ਸਕਦਾ, ਮੈਨੂੰ ਤਾਂ ਦਿੱਕਤ ਭਾਈ। ਚਲੋ ਇਹ ਫਿਰ ਸਵੇਰੇ 6 ਕੁ ਵਜੇ ਘਰੋਂ ਚੱਲ ਪਏ ਨੇ, ਤਿਆਰ ਬਿਆਰ ਹੋ ਕੇ ਬੜਾ ਆਰਾਮ ਨਾਲ ਐਨ ਲੈ ਕੇ ਸਮਾਨ। ਉਸ ਤੋਂ ਅੱਗੇ ਜਾ ਕੇ ਮੰਜੀ ਸਾਹਿਬ ਗੁਰਦੁਆਰੇ ਕੋਲ ਸਵੇਰੇ 10 ਕੁ ਵਜੇ ਦੇ ਕਰੀਬ, 6 ਕੁ ਵਜੇ ਪਿੰਡੋਂ ਚੱਲੇ ਨੇ, 10 ਕੁ ਵਜੇ ਦੇ ਕਰੀਬ ਇਹਨਾਂ ਦਾ ਮੰਜੀ ਸਾਹਿਬ ਕੋਲ ਆ ਕੇ ਕਿਸੇ ਟਰੱਕ ਵਾਲੇ ਨੇ ਪਿੱਛੋਂ ਟਰਾਲੀ 'ਚ ਟਰੱਕ ਮਾਰ ਕੇ ਟਰਾਲੀ ਪਲਟਾਤੀ।
ਟਰਾਲੀ ਪਲਟਣ ਦੇ ਨਾਲ ਸਾਡੇ ਚਾਰ ਬੰਦੇ ਟਰਾਲੀ ਸੀਗੇ, ਚਾਰ ਟਰੈਕਟਰ ਤੇ ਸੀਗੇ। ਜਿਹੜੇ ਚਾਰ ਟਰੈਕਟਰ ਤੇ ਸੀਗੇ ਉਹ ਤਾਂ ਠੀਕ ਨੇ, ਸਹੀ ਸਲਾਮਤ ਨੇ। ਜਿਹੜੇ ਪਿੱਛੇ ਟਰਾਲੀ 'ਚ ਸੀਗੇ ਚਾਰ, ਉਹਨਾਂ 'ਚੋਂ ਇਹ ਡਾਲੇ ਵਾਲੇ ਪਾਸੇ ਬੈਠਾ ਸੀ। ਜਦੋਂ ਟਰੱਕ ਲੱਗਿਆ, ਇਹ ਟਰੱਕ ਦੇ ਥੱਲੇ ਆ ਗਿਆ। ਟਰੱਕ ਨੇ ਘਸੀਟ ਕੇ ਇਹਨੂੰ ਜਾਣੀ ਇੰਨੀ ਦਰਦਨਾਕ ਮੌਤ ਆਈ ਆ ਵੀ ਦੱਸ ਨਹੀਂ ਸਕਦੇ ਵੀ ਇੰਨਾ ਬੁਰਾ ਹਾਲ ਇਹਦਾ ਜਿਹੜਾ ਬਾਡੀ ਦਾ ਕੀਤਾ ਉਹ ਜ਼ਾਲਮ ਨੇ। ਤੇ ਜਿਹੜੇ ਬਾਕੀ ਤਿੰਨ ਸੀਗੇ, ਉਹਨਾਂ 'ਚੋਂ ਇੱਕ ਬੱਚਾ ਸੀਗਾ ਕਰਨ, ਉਹਦੀ ਬਾਂਹ ਟੁੱਟ ਗਈ ਤੇ ਪੱਟ ਫ੍ਰੈਕਚਰ ਹੋ ਗਿਆ। ਚਲੋ ਮਹਾਰਾਜ ਅੱਗੇ ਅਰਦਾਸ ਆ, ਉਹ ਵੀ ਚੱਲਦਾ ਹੋ ਜਾਵੇ, ਠੀਕ ਹੋ ਜਾਵੇ ਛੇਤੀ। ਤੇ ਇੱਕ ਵੀਰ ਦੇ ਸਿਰ 'ਚ ਸੱਟ ਲੱਗੀ।